ਜਾਊਂਗੀ, ਮੈਂ ਤਾਂ ਜਾ ਕੇ ਨਹਿਰ 'ਚ ਮਾਰੂੰ ਛਾਲ, ਮੈਂ ਤਾਂ ਲਿਖ ਕੇ ਮਰੂੰਗੀ ਵੀ ਮੈਂ ਆਪਦੇ ਬੰਦੇ ਕਰਕੇ ਮਰਦੀ ਆ, ਬੁੜੀ ਕਰਕੇ ਚੱਲੂਗਾ।
ਤੁਸੀਂ ਉੱਥੇ ਲੋਟ ਆਵੋਗੇ ਤਾਂ 5-5000 ਰੁਪਈਆ ਦੇਵਾਂਗੇ, ਨਾਲੇ ਤੁਹਾਡੀ ਅਖਬਾਰ 'ਚ ਫੋਟੋ ਆਊਗੀ।
ਲੈ।
ਮੇਰੇ ਕਹੇ ਤੇ ਕਿਹੜਾ ਰੁਕਦੀਆਂ ਨੇ, ਮਰ ਜਾਣ ਦੇ ਪਰਾਂ, ਇੱਕ ਮਰੂ ਸਿਆਪਾ ਦਾ ਛੁੱਟ ਜੂ ਆਪਣਾ।
ਬੇ ਫਿਰ ਮੈਨੂੰ ਦੇ ਦੇ ਫਾਹਾ।
ਚੁੱਪ ਕਰਕੇ ਮਸਲਾ ਨਿਬੇੜੀ, ਐਂ ਕਹਿਦੀ ਵੀ ਇੱਕ ਜਾਣੀ ਸੰਧੂ ਦੇ ਬਹਿ ਜਾਓ। ਨਾਲੇ ਮੇਰੀ
ਤੂੰ ਯਾਰ।
ਓਏ ਆ ਜਾ, ਬਾਹਰੇ ਨਿਕਲਿਆ ਬੱਬੂ।
ਓਹੋ।
ਸੁਣਦੀ ਨਹੀਂ।
ਬੇ ਆ ਜਾ, ਕਿਉਂ ਰੌਲਾ ਪਾ ਰੱਖਿਆ? ਕੀ ਗੱਲ ਐ, ਮੈਨੂੰ ਦੱਸ।
ਉਹ ਗੱਲ ਕੀ ਐ, ਉਹ ਕੱਲ ਉਹਨੂੰ ਪੈਸੇ ਫੜਾਏ ਤੀ, ਉਹ ਦੀਪਾ ਬੈਠਾ ਦਰਵਾਜ਼ੇ 'ਚ, ਉਹਨੂੰ ਪੈਸੇ ਚਾਹੀਦੇ ਸੀ, ਉਧਾਰੇ ਮੰਗਦਾ ਸੀ ਥੋੜੇ ਜਿਹੇ।
ਹਾਂ। ਹਾਂ। ਉਹ ਤਾਂ ਵੀਰ ਬਾੜੇ ਗਈ ਐ ਗੋਹਾ ਪੱਥਣ, ਆਪਦਾ ਕੰਮ ਕਰਕੇ ਘਰੇ ਫੇਰ ਆਊਗੀ। ਤੂੰ ਵੀ ਚੰਬੜਾ ਰੱਖੀਆਂ ਨੇ, ਕੀ ਗੱਲ ਪੈਸੇ ਮੈਨੂੰ ਨਹੀਂ ਫੜਾਏ ਗਏ? ਮੈਂ ਕਿਹੜਾ ਖਾਂਦੀ ਤੀ, ਜਦ ਮਰਜ਼ੀ ਲੈ ਜਾਂਦਾ।
ਉਹ ਇੱਥੇ ਮੂਹਰੇ ਖੜੀ ਤੀ, ਕੱਲ ਉਹਨੂੰ ਫੜਾ ਤੇ, ਹੁਣ ਵਿੱਚ ਤੂੰ ਲੱਗ ਜਾਨੀ ਐ, ਦੱਸ ਕੀ ਗੱਲ ਐ?
ਮੈਂ ਕੀ ਲੱਗਣਾ ਹੈ? ਬਾੜੇ 'ਚ ਗਈ ਐ, ਦੇਖਿਆ।
ਉੱਥੇ ਗੱਲਾਂ ਲੱਗ ਗਈ ਉਹ ਕਿਸੇ ਨਾਲ। ਚੱਲ ਦੇਖਦਾ, ਚੱਲ ਮੈਂ ਜਾ ਕੇ।
ਜਾ ਵਗ ਜਾ, ਹੁਣ ਫਿਰੀ ਜਾ ਉਹਦੇ ਮਗਰ ਮਗਰ ਫੜਾ ਕੇ ਪੈਸੇ ਹੈ। ਮਾਂ ਕੀ ਖਾਂਦੀ ਤੀ ਜੇ ਤੂੰ ਮੈਨੂੰ ਫੜਾ ਆਂਦਾ। ਲੋੜਾ ਲਿਆ ਰੱਖਿਆ, ਸਿਰ ਤੇ ਚੜਾ ਰੱਖੇ ਨੇ ਤੀਵੀਂ ਆਪਦੇ ਆਪ, ਔਖਾ ਹੋਇਆ ਪਿਆ ਬੁੜੀ ਨੂੰ।
ਆ ਖੜੀਆਂ ਨੇ, ਉਹ ਤੁਹਾਡੀ ਭੈਣ ਦੀ, ਇਹ ਫੇਰ ਲੜ ਪਈਆਂ ਦਾ ਪੰਗਾ ਪਿਆ ਸਮਝ ਲੈ, ਮਰੇਗਾ ਤੂੰ ਤਾਂ।
ਤੈਨੂੰ ਵੱਡੀ ਮਾਲਕਣ ਨੂੰ ਪੱਟ ਕੇ ਜੁੰਡੇ ਹੱਥ ਚ ਫੜਾ ਦੂੰ, ਜਿਆਦਾ ਚੰਬਲੀ ਫਿਰਦੀ।
ਤੂੰ ਕਾਹਨੂੰ? ਤੂੰ ਐ ਕਰ, ਆ ਜਾ ਆ ਜਾ, ਪਹਿਲਾਂ ਚੁੰਡੇ ਪੱਟ ਮੇਰੇ ਕੇ ਸੌਕਣੇ, ਪੱਟ ਚੁੰਡੇ ਪੱਟ, ਮੈਂ
ਮੇਰੇ ਸਪਨੇ ਜਿਆਦਾ ਚੰਬਲ ਗਈ ਨਾ।
ਹਟ ਜੋ, ਹਟ ਜੋ, ਕਿਉਂ ਸਿਆਪਾ ਪਾਇਆ?
ਤੈਨੂੰ ਤੇਰੇ ਕਰਕੇ ਹੋਇਆ, ਤੇਰੇ ਕਰਕੇ ਹੋਇਆ।
ਕਾਨ ਓਹੋ, ਹੁਣ ਮਰਨਾ ਥੋੜੀ ਆ।
ਹਾਂ।
ਮਰਨਾ ਥੋੜਾ, ਅਕਲ ਆਤੀ ਵੇ ਕੰਜਰਾ, ਤੇਥੋਂ ਸਬਰ ਨਹੀਂ ਹੋਇਆ 6 ਮਹੀਨਿਆਂ ਦਾ।
ਉਹ ਤੂੰ ਤਾਂ ਘਰੇ ਬਹਿ ਜਾ ਕਰ, ਤੂੰ ਤਾਂ ਹੁਣ 6 ਮਹੀਨੇ ਬਾਅਦ ਆਈ ਆ।
ਨਾ ਮੈਂ ਤਾਂ ਪਾਥੀਆਂ ਚੱਕਣ ਆਈ ਸੀ, ਮੈਨੂੰ ਕੀ ਪਤਾ ਸੀ ਚੁੜੈਲ ਮੰਗਦੀ ਆ ਜੂ।
ਲੈ।
ਆ ਦੇਖ ਲੈ, ਹਲੇ ਮੈਨੂੰ ਕਹਿੰਦੀ ਆ ਚੜੇਲ। ਨੀ ਚੜੇਲ ਤਾਂ ਤੂੰ ਐ। ਚੰਗਾ ਭਲਾ ਹੋਇਆ ਸੀ 6 ਮਹੀਨੇ ਤਲਾਕ ਹੋ ਗਏ, ਨੀ ਹੁਣ ਤੇਰੇ ਪੇਕਿਆਂ ਦੇ ਕਣਕ ਮੁੱਕ ਗਈ, ਜਿਹੜਾ ਇੱਥੇ ਆ ਗਈ ਦੁਬਾਰੇ ਮੇਰੇ ਬੰਦੇ ਦੇ ਉੱਤੇ ਡੋਰੀਆਂ ਪਾਉਣ। ਹੁਣ ਪਤਾ ਨਹੀਂ ਕਿਹੜਾ ਧਾਗਾ ਤਵੀਤ ਕਰਕੇ ਸੌਕਣੇ ਮਗਰ ਲਾਏਂਗੀ।
ਆਹੋ। ਨਾ ਬੰਦਾ ਤੇਰਾ ਨਹੀਂ, ਮੇਰਾ ਵੀ ਬੰਦਾ ਲੱਗਦਾ, ਤੂੰ ਟੇਕੀ ਨਹੀਂ ਲੱਗਦੀ ਮੇਰੇ ਬੰਦੇ ਦੀ।
ਨੀ ਤੇਰਾ ਤਾਂ ਤਲਾਕ ਹੋਇਆ, ਨੀ ਸਾਈਨ ਹੋਇਆ। ਆ ਜਿਹੜੇ ਸਰਪੰਚ ਨੂੰ ਕਹਿੰਦੀ ਆ ਤੇਰੇ ਨਾਲ ਯਾਰੀ ਐ, ਉਸ ਨੇ
ਕਿਹੜਾ ਕਿਹੜਾ ਕੰਜਰ?
ਤੂੰ ਹੀ ਵਗ ਚੱਲ ਘਰ ਨੂੰ, ਤੂੰ ਹੀ
ਤੋਰਿਆ ਤੈਨੂੰ, ਤੇਰਾ
ਇਹਨੂੰ ਟਿਕਾ,
ਲੈ
ਸਿਆਪਾ।
ਇਹਨੂੰ ਟਿਕਾ, ਇਹਨੂੰ ਟਿਕਾ
ਹਾਂ
ਚੱਲ, ਤੂੰ ਘਰ ਨੂੰ ਚੱਲ, ਆ
ਲੈ।
ਹਾਂ, ਮੈਂ ਕਿਉਂ ਜਾਵਾਂ?
ਜਾ, ਮੈਨੂੰ ਕੰਮ ਆ, ਓ ਮੈਨੂੰ ਕੰਮ ਆ, ਆ ਜਾ ਤੂੰ,
ਅੱਜ ਤਾਂ ਮੈਂ ਨਮੇੜ ਕੇ ਜਾਊਂ। ਮੈਂ ਕਿਹਾ ਮੇਰੀ ਸੌਕਣ ਦੀ ਗੁੱਤ
ਓਏ ਓਏ
ਆ ਜਾ, ਆ ਜਾ,
ਪੱਟ ਕੇ ਜਾਊਂ। ਆ ਜਾ ਮੇਰੇ ਕੇ
ਓਏ ਓਏ
ਓਏ ਆ ਜਾ, ਮੈਨੂੰ
ਸੌਕਣੇ,
ਓਏ, ਪਾਥੀ
ਕੰਮ ਆ, ਓਏ
ਮੈਂ ਆਖਾਂ ਖੜ ਜਾ, ਤੂੰ
ਮੇਰੀ ਸੌਕਣ ਦੇ।
ਆ ਜਾ, ਕੰਮ ਆ ਘਰੇ।
ਖੜ ਜਾ, ਮੈਂ ਤੈਨੂੰ ਦੱਸਿਆ।
ਕਿੱਥੇ ਚੜੇਲ ਬਾਇਕ ਤਾਂ ਸਹੀ ਕਿਵੇਂ ਜਾਂਦਾ, ਉਹਦੀ ਬਾਂਹ ਫੜੀ। ਮੈਂ ਤਾਂ ਕਹਿੰਦੀ ਹਾਂ ਮੇਰੀ ਸੌਕਣ ਦਾ ਐਕਸੀਡੈਂਟ ਹੋ ਜਾ ਜਾਂਦੀ ਜਾਂਦੀ ਤੇ ਟਰੱਕ ਚੜ ਜਾ, ਚਿਪਕ ਜਾ ਸੜਕ ਨਾਲ, ਖੁਰਚਣੇ ਨਾਲ ਪੱਟ ਪੱਟ ਕੇ ਸਿੱਟ ਗਿਆ ਮਸੇ ਵਿੱਚ ਲੰਡੀ ਨੂੰ।
ਚੱਲ ਆ ਜਾ, ਆ ਜਾ, ਕਿਵੇਂ ਰੌਲਾ ਪਾਇਆ ਅੱਜ ਫੇਰ ਸਿਆਪਾ ਪਾ ਲਿਆ ਤੀ, ਬਹਿ ਜਾ ਉੱਥੇ,
ਲੈ।
ਤੂੰ ਤੇਰੇ ਤੇਰੇ
ਨੀ ਮੈਂ ਮਰ ਜਾ,
ਆ ਦੇਖ ਲੈ,
ਤੇਰੇ ਮਾਰੂ।
ਦੇਖ ਲੈ।
ਬਹਿ ਜਾ, ਬਹਿ ਜਾ।
ਓਹੋ,
ਹਾਂ।
ਅੱਜ ਫੇਰ ਇੱਥੇ ਸਿਆਪਾ ਪਾ ਕੇ ਬਹਿ ਗਿਆ ਸੀ।
ਕੀ ਹੋ ਗਿਆ? ਵੇ ਮੈਨੂੰ ਕੀ ਪਤਾ ਸੀ ਵੀ ਕਜੀਆ ਛੇੜਨੀ ਬਾੜੇ 'ਚ ਜਾ ਕੇ ਕੋਈ।
ਨਾ ਬੇਬੇ, ਰੌਲਾ ਕਿਉਂ ਨਾ ਪਾਵਾਂ ਹੈ, ਜਦੋਂ ਮੇਰੀ ਸੌਕਣ ਮੇਰੇ ਅੱਖਾਂ ਦੇ ਸਾਹਮਣੇ ਆ ਜਾਂਦੀ ਹੈ, ਮੇਰੇ ਤੋਂ ਨਹੀਂ ਜਰ ਹੁੰਦੀ। ਨਾਲੇ ਬੇਬੇ, ਤੂੰ ਸਿਆਣੀ ਬਿਆਣੀ ਆ, ਤੈਨੂੰ ਪਤਾ ਹੀ ਹੈ ਵੀ ਸੱਪ ਤੇ ਨਿਉਲਾ ਕਦੇ ਇਕੱਠੇ ਕੱਟਦੇ ਨਹੀਂ, ਫਿਰ ਤੂੰ ਇਕੱਠੇ ਕਿਉਂ ਕੀਤੇ?
ਨਹੀਂ, ਮੈਨੂੰ ਕੀ ਪਤਾ ਸੀ ਵੀ ਉਹ ਉੱਥੇ ਹੈ? ਮੈਨੂੰ ਕਿਹੜੇ ਸੁਪਨੇ ਆਉਂਦੇ ਨੇ ਹੈ ਵੀ ਉਹ ਵੀ ਬਾੜੇ 'ਚ ਬੈਠੀ ਹੈ। ਨਾਲੇ ਜੇ ਚਾਰ ਪਾਥੀਆਂ ਲੈ ਗਈ ਤੀ, ਕਿੰਨੀ ਕੁ ਗੱਲ ਹੈ? ਕੀ ਸੱਪ ਦੇ ਨਿਉਲਾ ਕਿਸੇ ਵੇਲੇ ਕੱਟ ਲਿਆ ਕਰੋ, ਕੱਟ ਲਿਆ ਕਰੋ ਤੁਸੀਂ।
ਆਹੋ, ਦੇਖ ਲੈ, ਦੇਖ ਲੈ ਕੀ ਕਹਿੰਦੀ ਆ ਬੇਬੇ, ਹੈਂ? ਅਖੇ ਚਾਰ ਪਾਥੀਆਂ ਚੱਕ ਕੇ ਲੈ ਜਾਂਦੀ ਤਾਂ ਕੀ ਲੋੜਾ ਆਉਣ ਲੱਗਿਆ ਸੀ? ਨਾ ਇਹਦੇ ਤੇ ਤਾਂ ਇਹ ਬੜਾ ਹੱਕ ਜਤਾਉਂਦੀ ਆ, ਇਹਦੇ ਬਾਰੇ ਤਾਂ ਬੜਾ ਕਹਿੰਦੀ ਆ ਮੇਰਾ ਬੰਦਾ ਹੈ, ਮੇਰਾ ਵਿਆਹ ਹੋਇਆ, ਇਹ ਨਕਲੀ ਉਦਲੀ, ਮੈਨੂੰ ਨਿਕਲੀ ਉਦਲੀ ਦੱਸਦੀ ਆ। ਆਪ ਤਲਾਕ ਲੈ ਕੇ ਭੱਜ ਗਈ। ਮੇਰੇ ਤੋਂ ਤਾਂ ਜੈ ਖਾਨ ਦਾ ਗੋਲਾਂ ਦੇ ਵਿੱਚ ਬੋਲਿਆ ਵੀ ਨੀ ਜਾਂਦਾ। ਆਪ ਤਾਂ ਲੈ ਕੇ ਤਲਾਕ ਊਰੀ ਵਾਂਗੂ ਬਾਗੀ ਪਤਾ ਨਹੀਂ ਕਿਹਦੇ ਪਿੱਛੇ ਹੈ, ਤੇ ਹਜੇ ਦੱਸਦੀ ਆ ਮੈਨੂੰ। ਨਾ ਜੇ ਉਹ ਪਾਥੀਆਂ ਚੱਕਣ ਜਾਣਦੀ ਆ ਤੇ ਫਿਰ ਪੱਥਣ ਵਾਰੀ, ਪੱਥਣ ਵਾਰੀ ਕੀ ਹੁੰਦਾ?
ਨਹੀਂ, ਗੋਹੇ ਦੇ ਤਾਂ ਆਨੇ ਬਹਾਨੇ ਨੇ। ਤੂੰ ਤਾਂ ਉਹਨੂੰ ਦੇਖ ਕੇ ਜੰਮੀ ਨਹੀਂ ਜਰਦੀ। ਜਿੱਥੇ ਤੈਨੂੰ ਟੱਕਰ ਜਾਂਦੀ ਆ, ਮੱਥੇ 'ਚ ਦਿਉੜੀਆਂ ਪਾ ਲੈਂਦੀ ਆ। ਕੀ ਗੱਲ ਐ? ਤੁਸੀਂ ਤਾਂ ਦੋਹਾਂ ਨੇ ਵੀ ਜਲੂਸ ਕੱਢਣਾ ਹੈ, ਕੱਢ ਕੇ ਹਟੋਗੇ ਮੇਰੇ ਘਰ ਦਾ। ਨਾ ਜਾਂ ਆ ਕਰ ਦੂ ਜਾਂ ਤੁਸੀਂ ਕਰ ਦੋਗੀਆਂ, ਤੁਸੀਂ ਨੀ ਗੱਲ ਰਹਿਣ ਦਿੰਦੀਆਂ ਕੋਈ।
ਇਹ ਤਾਂ ਮੈਂ ਹਟਾਤੀਆਂ ਉੱਥੇ, ਉੱਥੇ ਤਾਂ ਸਾਰਾ ਪਿੰਡ ਇਕੱਠਾ ਹੋਇਆ ਤਿਆਰ ਫਿਰਦਾ ਸੀ। ਇਹ ਤਾਂ ਮਸਾਂ ਹਟਾਈਆਂ ਨੇ। ਇਹ ਤਾਂ ਇੱਕ ਦੂਜੇ ਨੂੰ ਦੇਖ ਕੇ ਜਰਦੀਆਂ ਨਹੀਂ। ਹੋਰ ਤੂੰ ਪਿੰਡ ਦੀ ਤਾਂ ਗੱਲ ਕੀ ਕਰਦੇ, ਮੈਨੂੰ ਤਾਂ ਐਂ ਲੱਗਦਾ ਅੱਜ ਇੱਥੇ ਥਾਣਾ ਵੀ ਆ ਜਾਂਦਾ।
ਤੇ ਇੱਥੋਂ ਡਾਂਗ ਨਹੀਂ ਕੱਢੀ ਜਾਂਦੀ।
ਹਾਂ।
ਇੱਕੋ ਦੇ ਘਰ, ਇੱਕੋ ਦੇ ਘਰ ਹੈ। ਤੂੰ ਕਿਉਂ ਡਰਦਾ ਇਹਨਾਂ ਤੋਂ? ਤੂੰ ਤਾਂ ਵੱਛੀ ਬਣਾ ਫਿਰਦਾ ਇਹਨਾਂ ਮੂਹਰੇ ਜੰਮੀ। ਹੱਦ ਹੋ ਗਈ ਤੇਰੇ ਵਾਲੀ, ਸਿਰ ਚੜਾ ਲੀਆਂ ਤੇ ਜਮਾ।
ਨਾ ਬੇਬੇ, ਹੁਣ ਤੁਹਾਡੇ ਕਹਿਣ ਦਾ ਮਤਲਬ ਤਾਂ ਇਹ ਹੈ ਵੀ ਜਦੋਂ ਮੇਰੀ ਸੌਕਣ ਮੇਰੇ ਅੱਖਾਂ ਸਾਹਮਣੇ ਆਉਂਦੀ ਐ, ਮੈਂ ਉਹਨੂੰ ਗਲ ਲਾ ਲਿਆ ਕਰਾਂ, ਮੈਂ ਉਹਨੂੰ ਕਹਿ ਦਿਆ ਕਰਾਂ ਆ ਜਾ ਭੈਣੇ, ਆ ਜਾ ਭੈਣੇ, ਹਨਾ? ਮੇਰੀ ਗੱਲ ਸੁਣ ਲੈ ਬੇਬੇ, ਨਾ ਤਾਂ ਮੈਂ ਜਰਾ ਅੱਜ ਤੇ ਨਾ ਮੈਂ ਜਰਾ ਕੱਲ ਨੂੰ। ਮੇਰੇ ਤਾਂ ਜਿੱਦੇ ਮਾੜਾ ਜਿਹਾ ਦਿਮਾਗ ਦੀ ਢਿਮਰੀ ਗਈ ਘੁੰਮ, ਉਹਦੇ ਮੈਂ ਇਹੋ ਜੀ ਚੂੜੀ ਕਸਣੀ ਐ ਤੇ ਚਾਹੇ ਫਿਰ ਮੇਰੇ ਤੇ ਕਤਲ ਪੈ ਜੇ। ਜੇਲਾਂ ਜੂਲਾਂ ਤੋਂ ਮੈਂ ਨਹੀਂ ਡਰਦੀ, ਵੱਧ ਤੋਂ ਵੱਧ 302 ਦਾ ਪਰਚਾ ਹੋਊਗਾ, ਕੋਈ ਗੱਲ ਨਹੀਂ। ਆ ਜਿਹੜਾ ਸਹੇੜ ਕੇ ਲਿਆਇਆ, ਆਪੇ ਮੁਲਾਕਾਤਾਂ ਕਰੂ, ਆਪੇ ਕੇਲੇ ਸਿਓ ਦੇ ਕੇ ਆਇਆ ਕਰੂ। ਗੱਲ ਸੁਣ ਲੈ, ਜੇ ਤੁਹਾਡੇ ਤੋਂ ਨਹੀਂ ਨਾ ਬੇਬੇ ਨਿਕਲਦੀ ਉਹ, ਤੇ ਹੁਣ ਤੁਹਾਨੂੰ ਮੈਂ ਕੱਢ ਕੇ ਦਿਖਾਊਂ। ਮੈਨੂੰ ਵੀ ਛੈਣੇ ਵਾਲੀ ਕਹਿੰਦੇ ਆ, ਨਿੱਕੀ ਮੋਟੀ ਨਾ ਜਾਣੀ।
ਉਹਨੂੰ ਨਿਕਲੀ ਹੋਈ ਨੂੰ ਕੀ ਕੱਢੇਂਗੀ? ਉਹ ਤਾਂ ਨਿਕਲੀ ਨਿਕਲਾਈ ਹੈਗੀ, ਮੈਂ ਤੈਨੂੰ ਦੱਸਾਂ। ਉਹ ਕਿਹੜਾ ਘਰੇ ਆਉਂਦੀ ਤੇਰੇ? ਤੈਨੂੰ ਕੀ ਕਹਿੰਦੀ ਆ ਉਹ?
ਆ ਦੇਖ ਲੈ, ਆ ਦੇਖ ਲੈ, ਉਹੀ ਮਾਂ ਆ ਜਿਹੜੀ ਉੱਤੇ ਕਹਿੰਦੀ ਸੀ ਉਹਨੂੰ, ਆਖੇ ਤੇਰਾ ਤਾਂ ਭਾਈ ਤਲਾਕ ਹੋਇਆ, ਤੂੰ ਇੱਥੇ ਕੀ ਲੈਣਾ? ਸਾਡੀ ਤਾਂ ਬਹੂ ਇੰਨੀ ਚੰਗੀ ਆ, ਲੀੜਾ ਲੱਤਾ ਧੋਂਦੀ ਆ, ਰੋਟੀ ਪਾਣੀ ਖਵਾਉਂਦੀ ਆ, ਤੇ ਹੁਣ ਉਹਦੇ ਪੱਖ 'ਚ ਬੋਲਦੀ ਆ। ਇੱਕ ਗੱਲ ਤਾਂ ਭਾਈ ਹੈਗੀ ਆ, ਦੇਖ ਫੇਰ ਤੁਸੀਂ ਕਹਿ ਦਿੰਦੀ ਹੋ ਅੱਜ ਦੀਆਂ ਜ਼ਿਆਦੇ ਬੋਲਦੀਆਂ ਨੇ। ਮਾਂ ਤੇਰੀ ਮਿਰਚ ਕਮੀਨੀ ਆ, ਖਾਂਦੀ ਮੇਰੇ ਕੋਲੇ, ਗੱਲਾਂ ਉਹਦੀਆਂ ਕਰਦੀ ਆ, ਉੱਤੋਂ ਉੱਤੋਂ ਕਿ ਉਹ ਕਿਹੜਾ ਸਾਡੇ ਘਰ 'ਚ ਰਹਿੰਦੀ ਆ, ਤੇ ਊਂ ਰੋੜਾ ਉਧਰ ਸਿੱਟਦੀ ਆ ਐ ਕਰ ਕਰਕੇ।
ਐਂ ਕਰੋ, ਰੱਸਾ ਲੈ ਲਓ, ਮੈਨੂੰ ਫਾਹਾ ਦੇ ਦਿਓ, ਲਮਕਾ ਦਿਓ ਪੱਖੇ ਨਾਲ, ਹੈ ਮੈਂ ਮਰ ਜੂੰਗੀ। ਤੁਸੀਂ ਦੋਨੇ ਜਣੇ ਏਕਾ ਕਰ ਲਿਓ ਫਿਰ ਘਰੇ ਵਗ ਜਿਓ ਆਪਦੇ।
ਮੈਂ ਕਹਿੰਦੀ ਆ ਮੈਨੂੰ ਦੇ ਦੋ ਫਾਹਾ, ਮੈਨੂੰ ਦੇ ਦੋ।
ਹਾਂ, ਹੱਦ ਹੋ ਗਈ ਜਮਾਈ।
ਨਹੀਂ ਮੈਨੂੰ ਕਾਹਤੋਂ ਵਿੱਚ ਵਿਚਾਲੇ ਡੋਬਿਆ ਹੈ?
ਹਾਂ, ਕਿਵੇਂ ਮੇਰਾ ਪੁੱਤ ਫਾਹੇ ਚੱਕਿਆ ਕੰਜਰ ਨੇ।
ਆਹੋ, ਆਪਦੇ ਪੁੱਤ ਦਾ ਹੁੰਦਾ ਹੈ, ਤੇਰੇ ਪੁੱਤ ਦੇ ਮੂੰਹ 'ਚ ਜ਼ਬਾਨ ਤਾਂ ਹੈ ਨਹੀਂ, ਐ ਨਹੀਂ ਕਹਿ ਸਕਦਾ ਵੀ ਭਾਈ ਮੈਂ ਤਾਂ ਇੱਕ ਨੂੰ ਰੱਖੂੰ।
ਨਹੀਂ, ਵਕੀਲ ਦੀ ਮੇਰਾ ਪੁੱਤ ਤੁਸੀਂ ਨੇ ਬੌਲਾ ਕਮਲਾ ਬਣਾਤਾ ਦੋਏ ਜਣਿਆਂ ਨੇ ਰਲ ਕੇ।
ਆਹੋ, ਜਾਣ ਦੀ ਵਕੀਲ ਨੂੰ, ਆਪਦੇ ਘਰ ਦੇ ਤਾਂ ਰੌਲੇ
ਹੁਣ ਇਹਨੂੰ ਲੈ ਕੇ ਤਾਂ ਆਇਆ ਉੱਥੋਂ,
ਹਾਂ,
ਨਿਬੜਦੇ ਨਹੀਂ।
ਹੈਂ, ਲੈ ਕੇ ਇਹਨੂੰ ਹੀ ਆਇਆ।
ਕਲੇਸ਼ ਦਾ ਘਰ ਆ, ਹੁਣ ਕਾਹਦਾ ਰੌਲਾ? ਹੁਣ ਕਿੱਧਰ ਸੱਪ ਲੜ ਗਿਆ? ਪੰਚਾਇਤ ਨੇ ਨਿਬੇੜੀ ਤੇ ਆਪਦੀ ਅਗਲੇ ਘਰੇ ਬੈਠੀ ਹੈਗੀ, ਤਾਂ ਤੈਨੂੰ ਕੀ ਕਹਿੰਦੀ ਆ ਉਹ?
ਆਹੋ, ਮੈਂ ਤਾਂ ਆਪੇ ਹੀ ਨਹੀਂ ਕੁਛ ਕਹਿੰਦੀ। ਗੱਲ ਸੁਣ ਲੈ ਬੇਬੇ, ਚਾਹੇ ਪੰਚਾਇਤ ਨੇ ਨਿਬੇੜਿਆ, ਚਾਹੇ ਪੁਲਿਸ ਨੇ ਨਿਬੇੜਿਆ, ਜਾਂ ਤਾਂ ਇਸ ਘਰ 'ਚ ਮੈਂ ਰਹੂੰਗੀ, ਨਹੀਂ ਉਹ ਰਹੂਗੀ। ਨਾ ਮੇਰੀ ਗੱਲ ਸੁਣ, ਉਹਨੂੰ ਸ਼ਰਮ ਨਹੀਂ ਆਉਂਦੀ? ਉਹ ਮੈਨੂੰ ਕਹਿੰਦੀ ਆ ਵੀ ਤੇਰੀ ਮੈਂਬਰ ਨਾਲ ਗੱਲਬਾਤ ਆ, ਤੇਰੀ ਸਰਪੰਚ ਨਾਲ ਗੱਲਬਾਤ ਆ। ਨਾ ਮੇਰੀ ਬੇਇੱਜ਼ਤੀ ਕਾਹਤੋਂ ਕਰਦੀ ਐ? ਮੇਰੀ ਕਾਹਤੋਂ ਪਿੰਡ ਦੇ ਵਿੱਚ ਮਿੱਟੀ ਪਲੀਤ ਕਰਦੀ ਐ? ਮੈਨੂੰ ਐਂ ਦੱਸ ਵੀ ਤੈਂ ਮੈਨੂੰ ਕਿੱਦੇ ਮੈਂਬਰ ਕੋਲੇ ਖੜੀ ਦੇਖਿਆ, ਕਿੱਦੇ ਮੈਨੂੰ ਸਰਪੰਚ ਕੋਲੇ ਖੜੀ ਦੇਖਿਆ? ਆ ਸਾਰਾ ਪਿੰਡ ਨਾ ਮੈਂ ਇਕੱਠਾ ਕਰਕੇ ਕਹਿ ਦੂੰ ਵੀ ਕੋਈ ਵੀ ਬੰਦਾ ਨੇਮ ਦੇ ਦੇ ਵੀ ਬੱਬੂ ਅਸੀਂ ਮੈਂਬਰ ਜਾਂ ਸਰਪੰਚ ਕੋਲੇ ਖੜੀ ਦੇਖੀ ਐ। ਘਰ ਦੀ ਲੜਾਈ ਤਾਂ ਛੱਡ, ਉਹ ਤਾਂ ਮੇਰੇ ਤੇ ਇਲਜ਼ਾਮ ਲਾਉਂਦੀ ਐ। ਲਗਾ ਸੁਣ ਲੈ ਬੇਬੇ, ਸੌ ਦੀ ਅੱਖ ਕੀ ਕਹਿੰਦੇ ਹੁੰਦੇ ਨੇ, ਸੌ ਹੱਥ ਰੱਸਾ ਕੇ ਸਿਰੇ ਤੇ ਗੰਢ। ਮੇਰੀ ਗੱਲ ਇੱਕ ਸੁਣ ਲੈ, ਜਾਂ ਤਾਂ ਉਹਨੂੰ ਇੱਥੋਂ ਤੋਰ ਦਿਓ, ਨਹੀਂ ਫਿਰ ਮੈਂ ਜਾਊਂਗੀ, ਮੈਂ ਤਾਂ ਜਾ ਕੇ ਨਹਿਰ 'ਚ ਮਾਰੂੰ ਛਾਲ। ਮੈਂ ਤਾਂ ਲਿਖ ਕੇ ਮਰੂੰਗੀ ਵੀ ਮੈਂ ਆਪਦੇ ਬੰਦੇ ਕਰਕੇ ਮਰਦੀ ਆਂ, ਬੁੜੀ ਕਰਕੇ ਮਰਦੀ ਆਂ। ਤੁਹਾਡੇ ਤੇ ਪਊਗਾ ਪਰਚਾ, ਮੈਂ ਫੇਰ ਦੇਖੂੰ ਕਿਹੜਾ ਤੁਹਾਡੀਆਂ ਜ਼ਮਾਨਤਾਂ ਕਰਾਉਂਦਾ। ਤੇ ਇਹ ਫੈਸਲਾ ਹੁਣ ਤੁਸੀਂ ਕਰ ਲਓ। ਹਾਂ,
ਨਾ ਤੂੰ ਜਾ ਨਾ ਉਹ ਜਾਵੇ, ਮੈਂ ਘਰੋਂ ਨਿਕਲ ਜਾਣੀ ਮੇਰੇ ਪੁੱਤ ਨੂੰ ਲੈ ਕੇ। ਜਮੀ ਹੱਦ ਹੋ ਗਈ।
ਆਹੋ, ਆਪੇ ਨਿਕਲੇਗੀ, ਆਪੇ ਨਿਕਲੇਗੀ। ਉਹ ਕੱਢਣ ਵਾਲੀ ਨੂੰ ਕਿਉਂ ਨਹੀਂ ਕੱਢਦੀ? ਉਹਦਾ ਕੀ ਹੱਕ ਆ? ਮੈਨੂੰ ਐਂ ਦੱਸ। ਮੈਂ ਤਾਂ ਮਰੂੰਗੀ ਮਰੂੰਗੀ, ਤੁਹਾਡਾ ਨਾਂ ਲਾਉਂਗੀ, ਚਾਹੇ ਕੁਛ ਮਰਜ਼ੀ ਕਰ ਲਓ।
ਜਾਂ ਖੂਹ 'ਚ ਮਾਰ ਛਾਲ ਜਾ ਕੇ।
ਆਹੋ, ਇਹ ਕਹਿਣਾ ਸੌਖਾ, ਜਿੱਤੇ ਵੱਜੀ ਉਹਦੇ ਦੇਖ ਲਿਓ।
ਜੇ ਨਹੀਂ ਟਿਕਦੀ ਤੂੰ। ਆ ਦੇਖ ਲੈ, ਕੰਜਰ ਖਾਨੇ ਤੇਰੇ ਬੀਜੇ ਹੋਏ ਨੇ, ਤੂੰ ਤਾਂ ਗੂੰਗਾ ਹੋ ਕੇ ਬਹਿ ਗਿਆ ਜਮਾਂ ਹੀ। ਹੈਂ, ਮਾੜਾ ਮੋਟਾ ਦੇਖ ਲੈ ਇਹਨਾਂ ਕੰਨੀ। ਲੈ ਦੇਖ ਲੈ, ਕਿਉਂ ਤੂੰ ਖੂਹ 'ਚ ਛਾਲ ਮਾਰਦੀ ਐ? ਮੈਨੂੰ ਐਂ ਦੱਸ ਭਲਾ, ਕਹਿਣ ਨਾਲ ਕਿਤੇ ਗੱਲਾਂ ਸੱਚ ਹੋ ਜਾਂਦੀਆਂ ਨੇ? ਉਹ ਤਾਂ 100 ਕੁੱਤੇ ਵਾਂਗੂ ਭੌਂਕਦੀ ਐ। ਨਾ ਮੈਂਬਰ ਮਾੜਾ ਨਾ ਤੂੰ ਮਾੜੀ ਵੀਰ, ਗੱਲਬਾਤ ਤਾਂ ਪੰਚਾਇਤ 'ਚ ਕਰਨੀ ਪੈਂਦੀ ਹੈਗੀ। ਆਪਦੇ ਖੂਹ 'ਚ ਡਿੱਗੇ ਉਹ ਜਿਹੜੀ ਤੈਨੂੰ ਕਹਿੰਦੀ ਹੈਗੀ। ਬੇ ਬਿੰਦਰਾ, ਬੇ ਬਾਈ ਰੋਕ ਲੈ ਉਹਨੂੰ ਮਾੜਾ ਮੋਟਾ, ਜਮੀ ਸਿਰ ਤੇ ਚੜ੍ਹਦੀ ਜਾਂਦੀ ਐ।
ਉਹ ਬੀਬੀ, ਮੇਰੀਆਂ ਤਾਂ ਦੋਨੇ ਨਹੀਂ ਮੰਨਦੀਆਂ। ਤੂੰ ਕੁਛ ਨਹੀਂ ਹੁੰਦਾ, ਮੇਰੇ ਕਹੇ ਤੋਂ ਇਹ ਕਿਹੜਾ ਰੁਕਦੀਆਂ ਨੇ? ਮਰ ਜਾਣ ਦੇ ਪਰਾਂ, ਇੱਕ ਮਰੂ ਸਿਆਪਾ ਦਾ ਛੁੱਟ ਜੂ ਆਪਣਾ।
ਬੇ ਫਿਰ ਮੈਨੂੰ ਦੇ ਦੇ ਫਾਹਾ, ਮੈਨੂੰ ਦੇ ਦੇ ਪਰ ਮੈਂ ਮੁੱਕ ਜੂ।
ਕੁਛ ਨਹੀਂ ਹੁੰਦਾ, ਬਹਿ ਜਾ ਤੂੰ, ਕੁਛ ਨਹੀਂ ਕਰਦੀ ਉਹ।
ਬੇ ਬਿੰਦਰਾ, ਸਮਝਾ ਦੇ ਵੀਰ ਉਹਨੂੰ, ਗੁੱਸੇ 'ਚ ਪਤਾ ਨਹੀਂ ਬੰਦਾ ਕੀ ਕਰ ਲੇ।
ਮੈਂ ਤਾਂ ਇਹਨਾਂ ਨੂੰ ਸਮਝਾ ਸਮਝਾ ਥੱਕ ਗਿਆ। ਪਹਿਲਾਂ ਉੱਥੋਂ ਮਸਾਂ ਲੈ ਕੇ ਆਇਆ, ਲੜਦੀਆਂ ਦੇਖ ਕੇ। ਕੁਛ ਨਹੀਂ ਹੁੰਦਾ, ਇੱਕ ਅੱਧੀ ਨੂੰ ਮਰ ਜਾਣ ਦੇ।
ਬੇ ਵਗ ਜਾ, ਵਗ ਜਾ ਅੰਦਰ।
ਹਾਂ, ਕੁਛ ਨਹੀਂ ਕੁਛ ਹੁੰਦਾ।
ਕਿਉਂ ਕੰਡੇ ਬੀਜਦਾ ਹੈ? ਮਰੋ ਪਰਾਂ, ਜਿਵੇਂ ਮਰਜ਼ੀ ਕਰੋ, ਆਪਦਾ ਨਵੇੜੋ ਨਾ ਨਵੇੜੋ, ਮੈਂ ਕਿਉਂ ਟੈਨਸ਼ਨ ਲੈਂਦੀ ਫਿਰਾਂ ਵਾਧੂ।
ਅੱਜ ਮੈਂ ਵੀ ਸਾਰਾ ਕੰਜਰਖਾਨਾ ਮੁਕਾ ਕੇ ਛੱਡੂ। ਹੈ ਭਲਾ ਮੈਂ ਕਿੰਨਾ ਕੁ ਚਿਰ ਲੋਕਾਂ ਦੀਆਂ ਗੱਲਾਂ ਸੁਣੂਗੀ? ਕਿੰਨਾ ਕੁ ਚਿਰ ਉਹ ਮੇਰੇ ਤੇ ਇਲਜ਼ਾਮ ਲਾਊਗੀ? ਭਲਾ ਮੈਂ ਸਿਆਣੀ ਬਿਆਣੀ ਹੈ, ਨਾ ਕਦੇ ਗਲਤੀ ਪਹਿਲਾਂ ਕੀਤੀ ਨਾ ਕਦੇ ਹੁਣ ਕੀਤੀ। ਵਿਆਹ ਕਰਾ ਕੇ ਭਲਾ ਮੇਰੇ ਸੌਕਣੇ ਮੈਂ ਕੋਈ ਗੁਨਾਹ ਕਰਤਾ ਹੈ? ਆਖੇ ਤੇਰੀ ਮੈਂਬਰ ਨਾਲ ਗੱਲ ਆ, ਤੇਰੀ ਫਲਾਣੇ ਨਾਲ ਗੱਲ ਆ। ਤੇਰੀ ਖਬਰਾਂ ਕਿੰਨਿਆਂ ਕੁ ਨਾਲ ਸੀਗੀ ਜਿਹੜੀ ਤੂੰ ਐਂ ਉੱਡੀ ਫਿਰਦੀ ਆ? ਹੈ ਆ ਹੋਰ ਤਾਂ ਹੋਰ, ਇੱਕ ਬੁੜੀ ਦੇਖ ਲੈ। ਪਹਿਲਾਂ ਤਾਂ ਬੁੜੀ ਕਹਿੰਦੀ ਮੈਂ ਤਾਂ ਵੜਨ ਨਹੀਂ ਦਿੰਦੀ ਇਹਨੂੰ, ਤੂੰ ਭਾਈ ਚੱਲ ਮੇਰੇ ਪੁੱਤ ਨੇ ਵਿਆਹ ਕਰਾ ਲਿਆ ਹੈ, ਤੂੰ ਚੱਲ ਮੇਰੇ ਪੁੱਤ ਨੇ ਵਿਆਹ ਕਰਾ ਲਿਆ, ਵੀ ਹੁਣ ਤੇਰੇ ਮਾਂ ਕਾਹਤੋਂ ਚੁੱਭਦੀ ਐ? ਬੁੜੀ ਵੀ ਡੱਕੇ ਉਹਦੇ ਵੱਲ ਸਿੱਟਦੀ ਐ। ਮੈਨੂੰ ਤਾਂ ਐਂ ਲੱਗਦਾ ਵੀ ਮੇਰੀ ਸੌਕਣ ਕਿਸੇ ਚੰਗੇ ਬਾਬੇ ਕੋਲ ਜਾ ਕੇ ਆਈ ਆ ਤੇ ਚੰਗੇ ਕੋਈ ਤਬੀਤ ਕਰਾ ਕੇ ਲਿਆਈ ਆ, ਇਹਨਾਂ ਦੇ ਸਿਰ ਪਾ ਕੇ ਤੇ ਹੁਣ ਇਹਨਾਂ ਨੂੰ ਇਹ ਫੜਾਉਣਾ ਚਾਹੁੰਦੀ ਆ ਆਪਦੇ। ਐਂ ਮੈਂ ਵੀ ਨਹੀਂ ਵੰਡ ਦਿੰਦੀ। ਕੋਈ ਨਹੀਂ, ਮੈਂ ਵੀ ਅੱਜ ਗੱਲ ਕਰਕੇ ਛੱਡੂ ਮੈਂਬਰ ਨਾਲ।
ਯਾਰ ਖਾਣੇ ਕੋ ਕੁੱਤਾ ਵੀ ਨਾ ਲੱਤ ਲੁੱਤ ਫੜ ਲੇ। ਇੱਕ ਤਾਂ ਇਹਨਾਂ ਦੇ ਕੁੱਤੇ ਵੀ ਐਡੇ ਬਾਕੜ ਬਿੱਲੇ ਜਿੱਡੇ ਰੱਖੇ ਹੋਏ ਨੇ। ਮੈਂਬਰ ਸਾਹਿਬ ਘਰੇ ਹੋ?
ਆਜੋ ਆਜੋ ਭਾਈ, ਲੰਘਿਓ।
ਅੱਛਾ, ਆ ਗਈ ਆ ਗਈ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਮੈਂਬਰ ਸਾਹਿਬ ਠੀਕ ਹੋ?
ਠੀਕ ਆ ਭਾਈ, ਕਿਵੇਂ ਆਉਣਾ ਹੋਇਆ?
ਆਉਣਾ ਤਾਂ ਕਿਵੇਂ ਸੀਗਾ ਜੀ, ਅੱਜ ਕੱਲ ਤੁਹਾਨੂੰ ਪਤਾ ਹੀ ਹੈ। ਦੇਖ ਆ ਮੈਂਬਰਾਂ ਸਰਪੰਚਾਂ ਦੇ ਘਰੇ ਉਦੋਂ ਹੀ ਜਾਂਦਾ ਬੰਦਾ ਜਦੋਂ ਦੁਖੀ ਹੁੰਦਾ ਹੈ।
ਹੁਣ ਨਵੇੜ ਤਾਂ ਦਿੱਤਾ ਦੀ ਭਾਈ ਤੁਹਾਡਾ ਉੱਤੇ।
ਓਹੋ, ਆ ਮੈਂਬਰ ਸਾਹਿਬ ਜੇ ਨਿਬੜਿਆ ਹੁੰਦਾ ਤਾਂ ਮੈਂ ਦੇਖ ਇੱਥੇ ਪਿੰਡ ਦੇ ਵਿੱਚ ਘੁੰਮ ਘੁਮਾ ਕੇ ਆਈਆਂ ਫਿਰਨੀਆਂ, ਤਾਂ ਮੇਰਾ ਕਿਹੜਾ ਜੀ ਕਰਦਾ ਸੀਗਾ। ਜੇ ਮੈਂ ਦੁਖੀ ਆ ਮੈਂਬਰ ਸਾਹਿਬ ਤਾਂ ਤੁਹਾਡੇ ਕੋਲੇ ਆਈ ਆਂ ਮੈਂ।
ਨਹੀਂ ਭਾਈ, ਮੈਂਬਰ ਤਾਂ ਹੁਣ ਨਵੇੜ ਹੀ ਸਕਦੇ ਨੇ, ਤੁਹਾਡਾ ਚਾਰ ਬੰਦਿਆਂ ਚ ਨਵੇੜਤਾ ਦੀ ਬਿਠਾ ਕੇ ਹੁਣ ਮੈਂਬਰ।
ਓਹੋ ਮੈਂਬਰ ਸਾਹਿਬ, ਉਹ ਤਾਂ ਇਲਜ਼ਾਮ ਲਾਉਂਦੀ ਐ, ਉਹ ਤਾਂ ਐਂ ਕਹਿੰਦੀ ਐ ਵੀ ਮੈਂਬਰ ਨਾਲ ਤੇਰੀ ਕੋਈ ਗਾਟੀ ਐ, ਤੇਰੀ ਕੋਈ ਕੁੰਡੀ ਅੜਦੀ ਐ, ਆਖੇ ਤਾਂ ਮੈਂਬਰ ਤੇਰੇ ਹੱਕ 'ਚ ਗੱਲ ਕਰਦਾ।
ਅੱਛਾ,
ਮੈਨੂੰ ਐਂ ਦੱਸੋ ਭਲਾ ਵੀ ਤੁਸੀਂ ਮੇਰੇ ਹੱਕ 'ਚ ਇਹੋ ਜਿਹੀ ਕਿਹੜੀ ਗੱਲ ਕਰਤੀ ਹੈ? ਤੁਸੀਂ ਉਹਨੂੰ ਵਸਾਇਆ, ਉਹਦਾ ਘਰ ਵਸਾਇਆ, ਤੁਸੀਂ ਮੈਨੂੰ ਵੀ ਕਿਹਾ ਵੀ ਭਾਈ ਰੌਲਾ ਨਾ ਪਾਇਓ, ਇਹ ਉੱਧਰ ਰਹਿ ਲੂਗੀ, ਤੂੰ ਇੱਧਰ ਰਹਿ ਲੈ। ਹਜੇ ਇਹਦੇ ਵਿੱਚ ਮੈਨੂੰ ਤੁਸੀਂ ਹੁਣ ਆਪ ਹੀ ਦੱਸ ਦਿਓ।
ਅਸੀਂ ਤਾਂ ਹੁਣ ਭਾਈ ਰੱਬ ਲੱਗਦੀ ਗੱਲ ਕਰਨੀ ਵੀ ਚੱਲ ਤੁਹਾਡਾ ਨਿਬੜ ਜੂ, ਕਾਹਨੂੰ ਰੋਜ਼ ਦਾ ਕਲੇਸ਼ ਪਾਇਆ। ਮੰਜਾ ਮੰਗਾਵਾਂ ਭਾਈ?
ਉਹ ਨਾ ਨਾ ਜੀ, ਮੰਜੇ ਦੀ ਮੈਨੂੰ ਲੋੜ ਨਹੀਂ।
ਦੇਖੋ ਵੀ ਸਾਡੇ ਲਵੇ ਤਾਂ ਹੁਣ ਪਿੰਡ ਦੇ 100 ਰੌਲੇ ਆਉਂਦੇ ਨੇ, ਸਰਪੰਚ ਪੰਚ ਦਾ ਤਾਂ ਨਿਬੇੜ ਨਹੀਂ ਹੁੰਦਾ।
ਕੀ ਨਿਬੇੜਨ ਨੂੰ ਹੁੰਦਾ ਜੀ? ਜਦੋਂ ਉਹਦਾ ਤਲਾਕ ਹੋਇਆ ਉਦੋਂ ਵੀ ਤੁਸੀਂ ਸੀ, ਹੁਣ ਘਰ ਵਸਾਇਆ ਹੁਣ ਵੀ ਤੁਸੀਂ ਆ। ਮੈਨੂੰ ਐਂ ਦੱਸੋ ਵੀ ਜਦੋਂ ਅਸੀਂ ਅੱਡੋ ਅੱਡੀ ਰਹਿੰਦੀਆਂ, ਫੇਰ ਮੇਰੀ ਸੌਕਣ ਮੇਰੇ ਨਾਲ ਅੱਡੇ ਕਾਹਤੋਂ ਲਾਉਂਦੀ ਐ?
ਹੁਣ ਅਸੀਂ ਤਾਂ ਭਾਈ ਤੁਹਾਡਾ ਨਿਬੇੜਾ ਸੀ, ਸਰਪੰਚ ਦਾ ਪਿੰਡ ਚ ਪੰਚਾਇਤ ਦਾ ਨਿਬੇੜ ਨਹੀਂ ਹੁੰਦਾ। ਜਾਂ ਹੁਣ ਇਹਦੇ ਉੱਪਰ ਤਾਂ ਤੁਸੀਂ ਥਾਣੇ ਵਗ ਜਾਓ, ਹੁਣ ਉੱਥੇ ਤੁਹਾਡਾ ਨਿਬੜ ਜੂਗਾ ਜਾਂ 5-5000 ਰੁਪਈਆ ਲਾਵੋਗੇ ਉੱਥੇ, ਨਾਲ ਤੁਸੀਂ ਲੋਟ ਆ ਜਾਓਗੇ।
ਮੈਂ ਦੇਖ ਮੈਂ ਠਾਣ ਜਾਂਦੀ ਨਹੀਂ, ਮੈਂ ਠਾਣ ਜਾਂਦੀ ਨਹੀਂ। ਮੇਰੇ ਵਰਗੇ ਤਾਂ ਤੁਸੀਂ ਹੋ ਥਾਣੇਦਾਰ ਹੋ। ਦੇਖ ਇੱਧਰ, ਜਦੋਂ ਤੁਸੀਂ ਪਹਿਲਾਂ ਨਿਬੇੜੇ ਕਰਾਇਆ, ਹੁਣ ਵੀ ਕਰਾਉਂਗੇ। ਮੇਰੀ ਇੱਕ ਗੱਲ ਸੁਣ ਲਓ, ਸਰਪੰਚ ਸਾਹਿਬ ਨੇ ਸਾਈਨ ਕੀਤੇ ਨੇ, ਉਹਦੇ ਕੋਲੇ ਐਡਾ ਫਰਲਾ ਚੱਕੀ ਫਿਰਦੀ ਸੀ, ਉਹ ਬੁੱਖਰ ਪੱਤੀ ਮਿਲੀ ਸੀ ਮੈਨੂੰ ਕੱਲ।
ਉਹਦੇ ਨਾਲ ਸਰਪੰਚ ਨਾਲ ਮੇਰੀ ਘੱਟ ਬਣਦੀ ਆ, ਉੱਤੇ ਮੈਂ ਤੁਹਾਡਾ ਨਿਬੇੜਤਾ ਸੀ, ਉੱਤੇ ਸਰਪੰਚ ਹੈ ਨਹੀਂ ਸੀ ਭਾਈ ਵਿੱਚ ਦੇ।
ਮੇਰੀ ਗੱਲ ਸੁਣੋ ਜੀ, ਬਣਦੀ ਨਾ ਬਣਦੀ ਮੈਨੂੰ ਨਹੀਂ ਪਤਾ, ਵੈਸੇ ਤਾਂ ਚੋਰਾਂ ਨਾਲ ਕੁੱਤੀ ਅੱਜ ਕੱਲ ਮਿਲੀ ਹੁੰਦੀ ਆ, ਐਡੀ ਤਾਂ ਮੈਂ ਵੀ ਨਿਆਣੀ ਨਹੀਂ ਹੈਗੀ, ਪਰ ਮੇਰੀ ਗੱਲ ਸੁਣ ਲਓ, ਐਡਾ ਫਰਲਾ ਚੱਕੀ ਫਿਰਦੀ ਸੀ, ਆਨੇ ਕੱਢ ਕੱਢ ਮੈਨੂੰ ਕਹਿੰਦੀ ਸੀ ਵੀ ਸਰਪੰਚ ਨੇ ਸਾਈਨ ਕੀਤੇ ਨੇ, ਹੁਣ ਘਰ ਵੀ ਮੈਂ ਨਾ ਲਵਾਉਂਗੀ, ਜ਼ਮੀਨ ਵੀ ਨਾ ਲਵਾਉਂਗੀ, ਬੰਦਾ ਵੀ ਰੱਖੂੰਗੀ, ਕਹਿੰਦੀ ਤੈਨੂੰ ਮੈਂ ਕੱਢ ਕੇ ਛੱਡੂੰਗੀ।
ਹੁਣ ਫਿਰ ਸਰਪੰਚ ਕਿਹੜਾ ਤੇ ਪਟਵਾਰੀ ਲੱਗਿਆ ਸਾਈਨ ਕਰਨ ਨੂੰ?
ਲੈ ਦੱਸ, ਸਰਪੰਚਾਂ ਦੇ ਸਾਈਨਾਂ ਨਾਲ ਬਥੇਰਾ ਕੁਝ ਹੋ ਜਾਂਦਾ।
ਐ ਹੁਣ ਅਸੀਂ ਜ਼ਮੀਨ ਧੱਕੇ ਨਾਲ ਉਹਦੇ ਨਾਂ ਲਵਾ ਸਕਦੇ ਗਏ ਦੀ।
ਮੇਰੀ ਗੱਲ ਸੁਣ ਲਓ, ਸਰਪੰਚ ਨੇ ਕਰੇ ਆ ਨਾ ਸਾਈਨ ਹੈ, ਮੈਨੂੰ ਆ ਕੋਰੇ ਕਾਗਜ਼ ਤੇ ਸਾਈਨ ਕਰਕੇ ਦਿਓ ਵੀ ਜੇ ਮੈਂ ਮਰਦੀ ਆ ਮੇਰੀ ਜ਼ਿੰਮੇਵਾਰੀ ਤੁਹਾਡੀ ਹੈ।
ਮੇਰੇ ਕੋਲ ਤਾਂ ਪੈਨ ਨਹੀਂ ਹੈਗਾ ਅੱਜ ਭਾਈ।
ਲੈ ਪੈਨ ਵਾਲੀ ਕਿਹੜੀ ਗੱਲ ਕਰਦਾ, ਮੈਂ ਐਡੀਆਂ ਕੱਚੀਆਂ ਗੋਲੀਆਂ ਨਹੀਂ ਖੇਡਦੀ, ਆ ਚੱਕ ਪੈਨ।
ਦੇਖਾਂ ਭਾਈ, ਇਹ ਤੇ ਹੁਣ ਅਸੀਂ ਐ ਸਾਈਨ ਕਿਵੇਂ ਕਰ ਦਈਏ?
ਲੈ
ਕੱਲ ਨੂੰ ਦੂਈ ਆ ਜੂਗੀ, ਉਹ ਕਹੂਗੀ ਸਾਈਨ ਕਰ ਦੋ। ਐ ਥੋੜੋ ਚੱਲਦਾ ਹੁੰਦਾ ਹੁੰਦਾ।
ਲੈ ਤੇ ਫਿਰ ਹੋਰ ਕਿਵੇਂ ਚੱਲੂਗਾ, ਹੋਰ ਕਿਵੇਂ ਚੱਲੂਗਾ?
ਤੁਸੀਂ ਤਾਂ ਹੁਣ ਉੱਥੇ ਤੁਸੀਂ ਉੱਥੇ ਲੋਟ ਆਵੋਗੇ ਤਾਂ 5-5000 ਰੁਪਈਆ ਦੇਵੋਗੇ, ਨਾਲੇ ਤੁਹਾਡੀ ਅਖਬਾਰ ਜਦੋਂ ਫੋਟੋ ਆਊਗੀ ਫੇਰ ਲੋਟ ਆਵੋਗੇ, ਉਹਨਾਂ ਚੱਕਰ ਤੁਸੀਂ ਲੋਟ ਆਉਂਦੀਆਂ।
ਲੈ ਦੱਸ, ਫਿਰ ਐਂ ਕਰ, ਹੁਣ ਜੇ ਹਾਂ ਗੱਲ ਆ ਨਾ ਵੀ ਅਸੀਂ ਉੱਥੇ ਠੀਕ ਆਵਾਂਗੇ, ਹਜੇ ਤੱਕ ਤਾਂ ਮੈਂ ਮੈਂਬਰ ਜੀ ਕਹਿ ਕੇ ਗੱਲ ਕਰਦੀ ਸੀ, ਹੈ ਹੁਣ ਅੱਗੇ ਤੂੰ ਫਿਰ ਆਪ ਹੀ ਨਿਬੜ ਲਈ।
ਜਿਵੇਂ ਨਿਬੜੂ ਭਾਈ ਨਿਬੇੜ ਲਓ ਆਪਦਾ।
ਆ ਚਿੱਟੇ ਪੇਪਰ ਦੇ ਉੱਤੇ ਨਹਿਰ ਤੇ ਜਾ ਕੇ ਐਸੇ ਪੈਨ ਨਾਲ ਲਿਖੂੰਗੀ ਵੀ ਮੈਂ ਸਹੁਰਿਆਂ ਤੋਂ ਤੰਗ ਆ, ਨਾਲੇ ਮੈਂਬਰ ਤੋਂ ਤੰਗ ਆ। ਫਿਰ ਤੂੰ ਜਾਣੇ ਤੇਰਾ ਕੰਮ ਜਾਣੇ, ਜੇ ਤੂੰ ਨਹੀਂ ਮੇਰੇ ਮਗਰ ਬੋਲਣਾ ਬਸ।
ਮੈਂਬਰ ਦੀਆਂ ਹੁਣ ਜ਼ਿੰਮੇਵਾਰੀਆਂ ਤਾਂ ਲੋਕਾਂ ਦੀਆਂ ਤੀਵੀਆਂ ਦੀਆਂ ਸਾਂਭੂ ਵੀ ਕੋਈ ਕੱਲ ਉਹ ਕਹਦੂ ਮੈਂ ਗਲ ਫਰਾ ਲੈਣੀ ਹੁਣ ਸਾਡਾ ਕੀ ਠੇਕਾ ਲਿਆ।
ਜੋ ਮਰਜ਼ੀ ਕਰੋ, ਜੋ ਮਰਜ਼ੀ ਕਰੋ, ਤੈਂ ਵਸਾਈ ਆ ਨਾ ਉਹ ਮੈਂਬਰ ਸਾਹਿਬ, ਤੈਂ ਵਸਾਈ ਆ। ਤੂੰ ਉਦੋਂ ਕਹਿ ਵੀ ਸਕਦਾ ਸੀ ਭਾਈ ਤੇਰਾ ਤਲਾਕ ਹੋਇਆ, ਤੂੰ ਰਹਿ ਨਹੀਂ ਸਕਦੀ।
ਉਹਦੇ ਹੁਣ ਤੁਸੀਂ ਵਿੱਚੀ ਤੇ ਸਾਰੇ ਵਿੱਚੀ ਤੇ ਤੁਸੀਂ ਹੁਣ ਮੈਂਬਰ ਤੇ ਚੜ ਕੇ ਆਏ ਹੋ, ਮੈਂਬਰ ਕੋ ਜ਼ਿੰਮੇਵਾਰੀਆਂ ਲੈ ਲੂਗਾ, ਕੱਲ ਉਹ ਕਹਦੂ ਗਲ ਫਰਾ ਲੈਣੀ ਆ ਮੈਂ।
ਤੇ ਫਿਰ ਤੁਸੀਂ ਕਿਉਂ ਉਹ ਇੱਥੇ ਵਸਾਈ? ਤੁਸੀਂ ਕਾਹ ਤੋਂ ਵਸਾਈ ਜਦੋਂ ਤੁਹਾਨੂੰ ਪਤਾ ਹੈ ਮੈਂ ਬੁਰੀ ਲੱਗਦੀ ਆ?
ਅਸੀਂ ਤਾਂ ਐ ਵੀ ਭਾਈ ਛੋਟੀ ਗੱਲ ਨਿਬੜ ਜੂ, ਤੁਹਾਡਾ ਕਲੇਸ਼ ਦਾ ਜੱਬ ਨਿਬੜ ਜੂ, ਤਾਂ ਨਿਬੇੜਤਾ ਜੀ ਉੱਤੇ।
ਆਹੋ, ਖਬਰਾਂ ਕਿਹੜੀਆਂ ਗਾਂਢੀਆਂ ਸਾਡੀਆਂ। ਮੇਰੀ ਗੱਲ ਸੁਣ ਲੈ, ਇੱਥੇ ਨਾਂ ਲਿਖ ਕੇ ਮਰੂ, ਮੈਨੂੰ ਸਾਰਾ ਲਿਖਣਾ ਆਉਂਦਾ, ਮੈਂ ਪੜ੍ਹੀ ਲਿਖੀ ਆ, ਮੇਰੇ ਪਿਓ ਨੇ ਪੜਾਇਆ ਮੈਨੂੰ ਸਰਕਾਰੀ ਸਕੂਲ 'ਚ। ਹਾਂ।
ਕੀ ਕਰਨਗੇ ਮੈਂਬਰ ਖੜ ਕੇ ਵੋਟਾਂ 'ਚ ਇੱਥੇ ਦੱਸ ਲਾ। ਇਹ ਵੀ ਸਾਲਾ ਸਿਆਪੀ ਆ, ਉਦੋਂ ਭੈਣ ਚ ਲਾ ਲਾ ਚੱਕਾਂ ਠਕਾਤਾ, ਕਹਿੰਦੇ ਮੈਂਬਰ ਬਣ ਜਾ। ਆ ਦੱਸ ਹੁਣ ਜੇ ਮਰ ਗਈ ਬੰਨੀ ਦਾ ਮਰ ਜਾਂਗੇ ਭੈਣ ਚੋਦ ਦਾ। ਕੁੱਤਾ ਕੰਮ ਆ ਇਹ, ਕੋਈ ਕੰਮਾਂ ਚੋਂ ਕੰਮ ਆ। ਉਦੋਂ ਮੈਂ ਬਥੇਰਾ ਕਿਹਾ ਸੀ ਮੈਂ ਤਾਂ ਬਾਬਾ ਮੈਂਬਰੀ ਕਰਨੀ ਹੀ ਨਹੀਂ, ਇਹੋ ਜੀ ਕੁਛ ਕਰ ਗਈ ਦੱਸ ਬੰਨੀ ਤੋਂ ਮਾਰੇ ਜਾਵਾਂਗੇ। ਸੰਧੂ ਨੂੰ ਦੇਖਦੇ ਆ ਫੋਨ ਕਰਕੇ, ਉਹਨੂੰ ਸੱਦਦੇ ਆ। ਇਹਦਾ ਸਾਲਾ ਹੋਰ ਸਿਆਪਾ ਖੜਾ ਹੋ ਗਿਆ। ਚੱਲ ਦੇਖਦੇ ਆ, ਉਹਨੂੰ ਪੁੱਛਦੇ ਆ, ਕਰਦੇ ਆ ਉਹਦੇ ਨਾਲ ਗੱਲ। ਸੰਧੂ ਕਿੱਥੇ ਆ? ਉਹ ਘਰੇ ਆ ਕੇ ਜਾਈ ਯਾਰ, ਉਹ ਬਿੰਦਰ ਦੇ ਘਰ ਵਾਲੀ ਆਈ ਸੀ। ਚੱਲ ਤੂੰ ਆ ਤਾਂ ਜਾ, ਦੇਖਦੇ ਆ ਆਪਾਂ। ਚੱਲ ਆ ਜਾ, ਠੀਕ ਆ, ਚੰਗਾ।
ਲੈ ਦੱਸ ਕਿੱਧਰ ਗਿਆ, ਦੀਂਦਾ ਹੈ ਹੀ ਨਹੀਂ ਕਿਤੇ। ਮੈਂਬਰਾ।
ਓਏ ਆ ਜਾ, ਆ ਜਾ ਸੰਧੂ, ਉੱਪਰ ਆ ਜਾ।
ਅੱਛਾ ਉੱਪਰ ਆਉਣਾ, ਉੱਪਰ ਬੈਠਾ, ਚੱਲ ਦੇਖਦੇ ਆ ਕੀ ਕਹਿੰਦਾ, ਕੀ ਗੱਲ ਹੋ ਗਈ।
ਓਏ ਆ ਜਾ, ਆ ਜਾ ਬਿੰਦਰਾ, ਉੱਧਰ ਬਹਿਣੇ ਆ ਕਮਰੇ 'ਚ ਬਹਿ ਕਰਦੇ ਆ ਗੱਲ।
ਆ ਜਾ ਬੂਟੇ ਕਮਰੇ 'ਚ।
ਆ ਜਾ, ਆ ਜਾ।
ਚੱਲ ਕਮਰੇ 'ਚ। ਹਾਂ ਮੈਂਬਰਾ, ਦੱਸ ਕਿਵੇਂ ਬੁਲਾਇਆ ਸੀ ਮੈਨੂੰ?
ਉਹ ਬਿੰਦਰ ਦੇ ਘਰ ਵਾਲੀ ਆਈ ਸੀ ਯਾਰ, ਉਹਦੇ ਆਪਾਂ ਨਵੇੜਤਾ ਦੀ ਬਹਿ ਕੇ ਦੇਖ ਲਾ।
ਅੱਛਾ। ਹਾਂ ਹਾਂ ਹਾਂ।
ਹੁਣ ਕਹਿੰਦੀ ਮੇਰੀ ਸੌਕਣ ਲਿਆ ਕੇ ਤੁਸੀਂ ਫੇਰ ਬਿਠਾਤੀ ਇੱਥੇ।
ਅੱਛਾ।
ਮਾਂ ਵੀ ਅਸੀਂ ਤਾਂ ਹੁਣ ਚਾਰ ਬੰਦੇ ਨਵੇੜਤਾ ਸੀ ਛੋਟਾ ਉੱਤੇ।
ਹਾਂ।
ਹੁਣ ਕਹਿੰਦੀ ਮੈਂ ਨਹਿਰ ਤੇ ਚੱਲੀ।
ਅੱਛਾ।
ਮਾਂ ਅਸੀਂ ਤਾਂ ਭਾਈ ਹੁਣ ਤੁਹਾਡਾ ਤੇ ਨਵੇੜਦਾ, ਜਾਂ ਤਾਂ ਆਪਦਾ ਥਾਣੇ ਨੂੰ ਨਿਬੇੜ ਲਓ।
ਹੂੰ।
ਹੁਣ ਮੈਨੂੰ ਤਾਂ ਐਂ ਕਹਿ ਕੇ ਧਮਕੀ ਦੇ ਕੇ ਬਾਕੀ ਕਿੱਥੇ ਭੈਣ ਚੋਦ ਸਿਆਪਾ ਛੇੜਦੇ ਆਪਾਂ ਨੇ।
ਮੇਰੀ ਗੱਲ ਸੁਣ ਮੈਂਬਰਾ, ਤੈਂ ਉਹਨੂੰ ਰੋਕਣਾ ਸੀ। ਜੇ ਕਿਤੇ ਉਹ ਨਹਿਰ 'ਚ ਛਾਲ ਮਾਰ ਕੇ ਮਰ ਗਈ, ਜੈ ਜਾਂਦੀ ਹੋ ਜੂ, ਸਾਰੇ ਰਗੜੇ ਜਾਵਾਂਗੇ ਪਰਚੇ 'ਚ। ਉਹ ਮੈਂਬਰਾ, ਮੈਨੂੰ ਐਂ ਦੱਸੋ ਕਿੰਨਾ ਕੁ ਟਾਈਮ ਹੋ ਗਿਆ ਉਹਨੂੰ ਗਈ ਨੂੰ?
5-4 ਮਿੰਟ ਹੋਏ ਸੰਧੂ ਨੂੰ ਗਏ ਨੂੰ।
ਉਹ ਮੇਰੀ ਗੱਲ ਸੁਣ, ਉਹਨੂੰ ਆਪਾਂ ਲੈ ਕੇ ਆਉਣੇ ਆ ਮੋੜ ਕੇ ਉੱਥੋਂ, ਦੁਬਾਰੇ ਪੰਚਾਇਤ ਬਿਠਾਵਾਂਗੇ। ਤੂੰ ਚੁੱਪ ਕਰਕੇ ਮਸਲਾ ਨਿਬੇੜੀ, ਐਂ ਕਹਿਦੀ ਵੀ ਇੱਕ ਜਾਣੀ ਸੰਧੂ ਦੇ ਬਹਿ ਜਾਓ, ਨਾਲੇ ਮੇਰੀ ਗੱਲ, ਨਾਲੇ ਦਾ ਮਸਲਾ ਹੋ ਜੂ ਹੱਲ ਉਹਨਾਂ ਦਾ, ਨਾਲੇ ਮਸਲਾ ਹੱਲ ਮੇਰਾ ਹੋ ਜੂ।
ਤੂੰ ਯਾਰ ਤੂੰ ਆਪਦਾ ਦਾ ਲਾਉਣ ਨੂੰ ਫਿਰਦਾ।
ਓ ਯਾਰ ਦਾ ਨਹੀਂ ਲਾਉਣ ਨੂੰ ਫਿਰਦਾ, ਮੈਂ ਤਾਂ ਮਸਲਾ ਨਿਬੇੜਨ ਦੀ ਗੱਲ ਕਰਦਾ। ਮੈਂ ਕਹਿਣਾ ਮੇਰੀ ਗੱਲ ਸੁਣ ਲੈ, ਜੇ ਉਹਨੇ ਨਹਿਰ 'ਚ ਛਾਲ ਮਾਰੀ, ਪਿੱਛੇ ਸੰਧੂ ਜੱਟ ਮਾਰੂ ਉਹਦੇ, ਸੰਧੂ ਜੱਟ ਕੱਢ ਕੇ ਲਿਆਊ ਨਹਿਰ 'ਚੋਂ।
ਲੈ ਮੇਰੇ ਸਾਲੇ ਦਾ ਸਾਲ ਮਾਰੂ ਕਿਤੇ ਨਹਿਰ 'ਚ ਹੋਰ। ਉਹ ਚੱਲ ਆਪਾਂ ਪਹਿਲਾਂ ਬਿੰਦਰ ਕੇ ਘਰੇ ਜਾ ਕੇ ਦੱਸ ਦਈਏ, ਖਾਲੀ ਦੱਸ ਕੇ ਗਈ ਹੈ ਕਿ ਨਾ ਦੱਸ ਕੇ ਗਈ ਆ।
ਆ ਚੱਲੀਏ ਫਿਰ।
ਚੱਲ
ਹਾਂ, ਆਹ ਅਖਬਾਰ ਦੇ ਧਰ ਦੇ।
ਠੀਕ ਆ।
ਆ ਜਾਓ ਮੈਂਬਰਾ।
ਯਾਰ ਹੁਣ।